ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਪਿਆਰਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਇਸ ਡਿਜ਼ਾਈਨ ਨੂੰ ਤੁਸੀਂ ਟੋਪੀ ਵਿੱਚ ਪਾ ਸਕਦੇ ਹੋ ਨਾ ਤੇ ਜਾਂ ਸਕਾਰਫ ਵਿੱਚ ਯੂਜ਼ ਕਰ ਸਕਦੇ ਹੋ। ਇਹਦੇ ਲਈ ਤੁਸੀਂ ਕੀ ਕਰਨਾ ਆ, ਇਹ ਡਿਜ਼ਾਈਨ ਬੈਕ ਸਾਈਡ ਤੋਂ ਸ਼ੁਰੂ ਹੁੰਦਾ ਆ। ਪਹਿਲੇ ਦੋ ਕੁੰਡੇ ਲੈਣੇ ਆ ਤੁਸੀਂ, ਦੋ ਕੁੰਡਿਆਂ ਨੂੰ ਇਕੱਠਾ ਚੱਕ ਕੇ ਧਾਗਾ ਉੱਪਰ ਦੀ ਕੱਢ ਕੇ ਦੋਨਾਂ ਦੇ ਵਿੱਚ ਦੀ ਇੱਕ ਕੁੰਡਾ ਬਣਾ ਲੈਣਾ ਤੇ ਉਸ ਤੋਂ ਬਾਅਦ ਜਿਹੜਾ ਪਹਿਲਾ ਧਾਗਾ ਆ ਉਹਨੂੰ ਸਿਲਾਈ ਤੋਂ ਉਤਾਰ ਦੇਣਾ। ਸੈਕਿੰਡ ਉੱਦਾਂ ਹੀ ਰਹੇਗਾ, ਸਿਰਫ ਪਹਿਲਾ ਧਾਗਾ ਉਤਾਰਨਾ। ਫਿਰ ਤੁਸੀਂ ਉਹੀ ਪ੍ਰੋਸੈਸ ਕੰਟੀਨਿਊ ਕਰਨਾ ਵੀ ਜਿਹੜਾ ਉਤਾਰਿਆ ਧਾਗਾ ਉਹ ਤੇ ਅਗਲਾ ਕੁੰਡਾ, ਪਹਿਲਾ ਕੁੰਡਾ ਉਤਾਰਿਆ ਤੇ ਅਗਲਾ ਕੁੰਡਾ, ਧਾਗਾ ਉੱਪਰ ਦੀ ਕਰੋਗੇ ਤੇ ਦੋਨਾਂ ਦੇ ਵਿੱਚ ਦੀ ਇੱਕ ਕੁੰਡਾ ਬਣਾ ਲਓਗੇ। ਫਿਰ ਜਿਹੜਾ ਦੋਵਾਂ ਵਾਲਾ ਪਹਿਲਾ ਕੁੰਡਾ ਉਹਨੂੰ ਸਿਲਾਈ ਤੋਂ ਉਤਾਰ ਦੋਗੇ, ਬੈਕ ਵਾਲਾ ਕੁੰਡਾ ਉੱਦਾਂ ਹੀ ਰਹੇਗਾ। ਫਿਰ ਤੁਸੀਂ ਸਿਲਾਈ ਉੱਦਾਂ ਹੀ, ਇਹ ਇਹ ਪ੍ਰੋਸੈਸ ਇੱਦਾਂ ਹੀ ਚੱਲੇਗਾ। ਬੈਕ ਸਾਈਡ ਤੋਂ ਤੁਸੀਂ ਥੱਲੇ ਨੂੰ ਮੂੰਹ ਕਰਕੇ ਸਿਲਾਈ ਦਾ, ਯਾਨੀ ਜਿੱਦਾਂ ਆਪਾਂ ਪੁੱਠਾ ਕੁੰਡਾ ਪਾਉਂਦੇ ਹੁੰਦੇ ਹਾਂ ਉੱਦਾਂ ਪਾਉਂਗੇ, ਧਾਗਾ ਅੱਗੇ ਕਰੋਗੇ, ਕੁੰਡਾ ਬਣਾਉਂਗੇ, ਪਹਿਲਾ ਧਾਗਾ ਉਤਾਰ ਦੋਗੇ ਸਿਲਾਈ ਤੋਂ। ਫਿਰ ਫਿਰ ਬਸ ਉਹੀ ਡਿਜ਼ਾਈਨ ਕੰਟੀ। ਥੋੜ੍ਹਾ ਜਿਹਾ ਟਫ ਆ ਡਿਜ਼ਾਈਨ, ਮਤਲਬ ਥੋੜ੍ਹੀ ਜਿਹੀ ਮਿਹਨਤ ਵੱਧ ਲੱਗਦੀ ਹੈ, ਟਫ ਤਾਂ ਨਹੀਂ ਕਹਿ ਸਕਦੇ, ਥੋੜ੍ਹੀ ਜਿਹੀ ਜ਼ਿਆਦਾ ਮਿਹਨਤ ਲੱਗਦੀ ਹੈ, ਪਰ ਬਹੁਤ ਹੀ ਸੋਹਣਾ ਡਿਜ਼ਾਈਨ ਤਿਆਰ ਹੁੰਦਾ ਹੈ। ਜਿੱਦਾਂ ਆਪਾਂ ਸਕਾਰਫ ਯੂਜ਼ ਕਰਦੇ ਹਾਂ, ਜੈਂਟਸ ਸਕਾਰਫ ਹੋ ਗਏ ਸਰਦੀਆਂ 'ਚ ਹੈ ਨਾ, ਮਫਲਰ ਮਫਲਰ ਹੁੰਦਾ, ਜਿੱਦਾਂ ਮਫਲਰ ਲੈ ਕੇ ਜਾਂਦੇ ਹੋ ਉਹਦੇ ਲਈ ਪਾਇਆ ਹੋਇਆ ਡਿਜ਼ਾਈਨ ਬਹੁਤ ਸੋਹਣਾ ਲੱਗੇਗਾ, ਬਹੁਤ ਗੁੰਦਮਾ ਗੁੰਦਮਾ ਡਿਜ਼ਾਈਨ ਬਣਦਾ ਆ। ਇੱਦਾਂ ਹੀ ਤੁਸੀਂ ਇਹਦੀ ਫਰੰਟ ਸਾਈਡ ਆ ਜਿਹੜੀ ਉਹ ਕੰਪਲੀਟ ਕਰ ਦੋਗੇ। ਲਾਸਟ 'ਤੇ ਜਿਹੜੇ ਕੁੰਡੇ ਰਹਿ ਜਾਣਗੇ ਉਹ ਇੱਦਾਂ ਹੀ ਬਣਾ ਕੇ ਇੱਕ ਕੁੰਡਾ ਉਤਾਰ ਦੋਗੇ। ਫਿਰ ਤੁਸੀਂ ਜਿਹੜੇ ਦੋ ਰਹਿ ਗਏ ਉਹਨਾਂ ਨੂੰ, ਬੜਾ ਹੀ ਪਿਆਰਾ ਡਿਜ਼ਾਈਨ ਆ ਜਿਹੜਾ ਬਣ ਕੇ ਤਿਆਰ ਹੋਏਗਾ। ਅਤੇ ਉਸ ਤੋਂ ਬਾਅਦ ਜਿਹੜੇ ਦੋ ਕੁੰਡੇ ਰਹਿ ਗਏ ਉਸ ਤੋਂ ਬਾਅਦ ਪਿੱਛੇ ਵਾਲੇ, ਉਹਨਾਂ ਦੋ ਕੁੰਡਿਆਂ ਦਾ ਫਿਰ ਉੱਪਰ ਦੀ ਧਾਗਾ ਕਰਕੇ ਇੱਕ ਕੁੰਡਾ ਇੱਕ ਕੁੰਡਾ ਬਣ ਗਿਆ। ਇੱਕ ਕੁੰਡਾ ਬਣਨ ਤੋਂ ਬਾਅਦ ਪਹਿਲਾ ਕੁੰਡਾ ਉਤਾਰ ਕੇ ਉਸ ਤੋਂ ਬਾਅਦ ਦੋ ਕੁੰਡੇ ਰਹਿ ਜਾਣਗੇ, ਉਹਨਾਂ ਨੂੰ ਫਿਰ ਇੱਦਾਂ ਹੀ ਬਣਾ ਕੇ ਇੱਦਾਂ ਤੁਸੀਂ ਸਿਲਾਈ ਉਤਾਰ ਦੋਗੇ। ਪਹਿਲੇ ਦੀ ਲਾਸਟ 'ਤੇ ਇੱਕ ਕੁੰਡਾ ਰਹਿ ਜਾਏਗਾ, ਉਸ ਨੂੰ ਤੁਸੀਂ ਸਿੰਗਲ ਹੀ ਬੁਣ ਦੋਗੇ। ਇੱਦਾਂ ਤੁਹਾਡੀ ਜਿਹੜੀ ਫਸਟ ਰੋ ਆ ਉਹ ਬਣ ਕੇ ਕੰਪਲੀਟ ਹੋ ਜਾਏਗੀ। ਇਹ ਡਾਇਗਨਲ ਤੇ ਵਰਟੀਕਲ ਜਿਹੜੀਆਂ ਲਾਈਨਸ ਪੈਂਦੀਆਂ ਨੇ, ਦੇਖੋ ਟੇਢੀਆਂ ਲਾਈਨਾਂ ਜਿਹੜੀਆਂ ਬਣਦੀਆਂ। ਉਸ ਤੋਂ ਬਾਅਦ ਆਪਾਂ ਆ ਜਾਂਗੇ ਬੈਕ ਸਾਈਡ। ਬੈਕ ਸਾਈਡ ਵੀ ਤੁਸੀਂ ਇੱਦਾਂ ਹੀ ਕਰਨਾ। ਬੈਕ ਸਾਈਡ ਆ ਜਿਹੜੀ ਉਹ ਸਿਲਾਈ ਅੱਗੇ ਤੋਂ ਪਰ ਬਣਨਾ ਨੀਚੇ ਦੀ ਆ, ਸਿਲਾਈ ਦਾ ਮੂੰਹ ਥੱਲੇ ਨੂੰ ਕਰਕੇ ਡਿਜ਼ਾਈਨ ਬਣਨਾ ਆ। ਸਿਲਾਈ ਦੇ ਉੱਪਰ ਦੀ ਧਾਗਾ, ਦੋ ਕੁੰਡੇ ਚੱਕੋਗੇ, ਪਹਿਲਾ ਕੁੰਡਾ ਉਤਾਰ ਦੋਗੇ, ਫਿਰ ਦੋ ਕੁੰਡੇ ਫਿਰ ਚੱਕੋਗੇ, ਫਿਰ ਉਹਦੇ ਉੱਪਰ ਦੀ ਥ੍ਰੈਡ, ਫਿਰ ਦੋਵਾਂ ਦਾ ਇੱਕ ਬਣਾਉਂਗੇ, ਫਿਰ ਇੱਕ ਧਾਗਾ ਉਤਾਰ ਦੋਗੇ, ਪਹਿਲੇ ਪਹਿਲਾ ਕੁੰਡਾ ਸਿਲਾਈ ਤੋਂ ਲਾ ਦੋਗੇ। ਫਿਰ ਫਿਰ ਇਹੀ ਪ੍ਰੋਸੈਸ ਤੁਹਾਡਾ ਕੰਟੀਨਿਊ ਚੱਲੂਗਾ ਬੈਕ ਸਾਈਡ ਵੀ। ਉਤਾਰ ਦੋ, ਫਿਰ ਤੁਸੀਂ ਦੋ ਕੁੰਡਿਆਂ ਦਾ ਇੱਕ ਬਣਾ ਲਓ, ਧਾਗਾ ਅੱਗੇ ਕਰੋ, ਫਿਰ ਇੱਕ ਕੁੰਡਾ ਤਿਆਰ ਹੋ ਜਾਏਗਾ। ਉਸ ਤੋਂ ਬਾਅਦ ਪਹਿਲਾ ਕੁੰਡਾ ਸਿਲਾਈ ਦੇ ਤੋਂ ਉਤਾਰ ਦੋਗੇ। ਇੱਦਾਂ ਹੀ ਤੁਹਾਡਾ ਸਾਰਾ ਜਿਹੜਾ ਇਹ ਵਾਲੀ ਰੋ ਆ ਕੰਪਲੀਟ ਕਰੋਗੇ ਇਸੇ ਤਰ੍ਹਾਂ। ਡਿਜ਼ਾਈਨ ਨੂੰ ਮਤਲਬ ਥੋੜ੍ਹਾ ਜਿਹਾ ਮੁਸ਼ਕਿਲ ਆਉਂਦੀ ਹੈ ਜਦੋਂ ਤੁਸੀਂ ਦੋ ਕੁੰਡੇ ਇਕੱਠੇ ਚੱਕਦੇ ਹੋ, ਅਤੇ ਅਦਰਵਾਈਜ਼ ਕੋਈ ਇੱਦਾਂ ਟਫ ਨਹੀਂ ਹੈਗਾ ਡਿਜ਼ਾਈਨ। ਪਰ ਜਿੱਦਾਂ ਤੁਸੀਂ ਮਫਲਰ ਬਣਾਉਣਾ ਚਾਹੋ, ਕੈਪ ਬਣਾਉਣਾ ਚਾਹੋ, ਉਹਦੇ ਲਈ ਬੜਾ ਪਿਆਰਾ ਡਿਜ਼ਾਈਨ ਲੱਗੇਗਾ ਇਹ ਬਣਾਇਆ ਹੋਇਆ। ਕੁੰਡਾ ਉਤਾਰ ਦੋਗੇ। ਇੱਦਾਂ ਹੀ ਤੁਸੀਂ ਇਹ ਵਾਲੀ ਸਾਰੀ ਰੋ ਵੀ ਕੰਪਲੀਟ ਕਰ ਲਓਗੇ। ਇਹ ਸਾਰੀ ਰੋ ਕੰਪਲੀਟ ਹੋਣ ਤੋਂ ਬਾਅਦ ਇਹ ਵਾਲਾ ਡਿਜ਼ਾਈਨ ਆ ਜਿਹੜਾ ਤੁਹਾਡੇ ਕੋਲੇ ਬਣ ਕੇ ਤਿਆਰ ਹੋ ਜਾਏਗਾ। ਅਗਰ ਤੁਹਾਨੂੰ ਸਾਡੀ ਇਹ ਵਾਲਾ ਡਿਜ਼ਾਈਨ ਤਿਆਰ ਕਰੇ ਦੀ ਵੀਡੀਓ ਜਾਂ ਇਹ ਵਾਲਾ ਡਿਜ਼ਾਈਨ ਪਸੰਦ ਆਇਆ ਹੋਵੇਗਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ। Thank.